12 ਫਰਵਰੀ ਤੇ 13 ਫਰਵਰੀ ਦੀ ਜਿਹੜੀ ਰਾਤ ਸੀਗੀ, ਉਹਦੇ ਵਿਚਾਲੇ ਇੱਕ ਪੁਲਿਸ ਨੂੰ ਫੋਨ ਜਾਂਦਾ ਗਾ। ਪੁਲਿਸ ਨੂੰ ਫੋਨ ਜਾਂਦਾ, ਫੋਨ ਵਾਲਾ ਬੰਦਾ ਇਹ ਕਹਿੰਦਾ ਗਾ ਵੀ ਇੱਥੇ ਨਾ ਫਰਦ ਖੇੜੀ ਪਿੰਡ ਦੇ ਖੇਤਾਂ ਵਿੱਚ ਕਿਸੇ ਨੂੰ ਮਾਰਿਆ ਪਿਆ ਗਾ, ਕਿਸੇ ਦਾ ਗਲਾ ਵੱਢਿਆ ਪਿਆ ਗਾ। ਉਸ ਤੋਂ ਬਾਅਦ ਪੁਲਿਸ ਜਲਦ ਤੋਂ ਜਲਦ ਉੱਥੇ ਪਹੁੰਚਦੀ ਹੈਗੀ। ਪੁਲਿਸ ਜਦੋਂ ਜਾ ਕੇ ਦੇਖਦੀ ਹੈ ਕਿ ਦੋ ਕੁ ਕਮਰਿਆਂ ਦਾ ਉਹ ਘਰ ਸੀਗਾ, ਜਦੋਂ ਤੱਕ ਜਾ ਕੇ ਦੇਖਦੀ ਹੈ ਪੁਲਿਸ, ਦਰਵਾਜ਼ਾ ਖੋਲ੍ਹਦੀ ਹੈਗੀ ਤੇ ਪੁਲਿਸ ਦੀਆਂ ਅੱਖਾਂ ਅੱਡੀਆਂ ਦਾ ਅੱਡੀਆਂ ਹੀ ਰਹਿ ਜਾਂਦੀਆਂ। ਇੱਕ ਜਿਹੜਾ ਇੱਕ ਬੰਦਾ ਪਿਆ ਸੀ ਸਾਹਮਣੇ, ਉਹਦਾ ਗਲਾ ਵੱਢਿਆ ਪਿਆ ਸੀਗਾ ਤੇ ਖੂਨ ਨਾਲ ਬਲੱਡ ਲੱਥ-ਪੱਥ ਸਾਰਾ ਮੰਜਾ ਹੋਇਆ ਪਿਆ ਸੀਗਾ। ਤੇ ਜਿਹੜਾ ਮਤਲਬ ਵੀ ਉਹ ਜਿਹਦੀ ਲਾਸ਼ ਸੀਗੀ, ਉਹਦਾ ਨਾਮ ਸੀਗਾ ਮੁਕੇਸ਼। ਖੇਤੀਬਾੜੀ ਦਾ ਕੰਮ ਕਰਦਾ ਸੀਗਾ ਉਹ ਤੇ ਜ਼ਿਮੀਂਦਾਰ ਦੇ, ਤਾਂ ਕਰਕੇ ਜ਼ਿਮੀਂਦਾਰ ਨੇ ਉਹਨੂੰ ਖੇਤ 'ਚ ਰਹਿਣ ਨੂੰ ਥਾਂ ਦਿੱਤਾ ਸੀਗਾ। ਤੇ ਕੋਲੇ ਨਾ ਉਹਦੇ ਮੰਜੇ ਦੇ ਨਾਲ ਹੀ ਬੈਠੀ ਇੱਕ ਔਰਤ ਉੱਚੀ ਉੱਚੀ ਰੋ ਰਹੀ ਸੀਗੀ, ਜਿਹਦਾ ਨਾਮ ਸੀਗਾ ਸ਼ਾਮਾ, ਮੁਕੇਸ਼ ਦੀ ਪਤਨੀ। ਤੇ ਨਾਲ ਬਾਹਰ ਉਹਨਾਂ ਦੇ ਦੋ ਬੱਚੇ ਸੀਗੇ ਛੋਟੇ ਛੋਟੇ, ਉਹ ਬਾਹਰ ਸੁੱਤੇ ਪਏ ਸੀਗੇ। ਹੁਣ ਪੁਲਿਸ ਨੇ ਸਾਰੀ ਮਤਲਬ ਜਾਂਚ ਸ਼ੁਰੂ ਕਰਤੀ ਆਪਦੀ, ਪਰ ਪੁਲਿਸ ਨੂੰ ਇੱਕ ਡਾਊਟ ਸੀਗਾ। ਪੁਲਿਸ ਨੂੰ ਇਹ ਡਾਊਟ ਸੀਗਾ ਵੀ ਜਿਹੜਾ ਦਰਵਾਜ਼ਾ ਸੀਗਾ ਉਹ ਕਹਿੰਦੇ ਬਾਹਰੋਂ ਬੰਦ ਸੀਗਾ ਤੇ ਫਿਰ ਕਾਤਲ ਅੰਦਰ ਆਇਆ ਤਾਂ ਆਇਆ ਕਿਵੇਂ? ਪੁਲਿਸ ਨੂੰ ਇੱਕ ਨਾ ਉੱਥੇ ਜਿਹੜੀ ਲਾਸ਼ ਕੋਲ ਇੱਕ ਕਿਸੇ ਦੀ ਉਂਗਲੀ ਮਿਲੀ ਸੀਗੀ ਤੇ ਉਹ ਉਂਗਲੀ ਦਾ ਜਿਹੜੀ ਮੁਕੇਸ਼ ਦੀ ਤਾਂ ਹੈ ਨਹੀਂ ਸੀਗੀ, ਕਿਉਂਕਿ ਮੁਕੇਸ਼ ਦੀਆਂ ਸਾਰੀਆਂ ਉਂਗਲਾਂ ਸਹੀ ਸੀਗੀਆਂ, ਤੇ ਉਹ ਉਂਗਲੀ ਸੀਗੀ ਕਾਤਲ ਦੀ। ਹੁਣ ਪੁਲਿਸ ਨੂੰ ਡਾਊਟ ਹੋ ਗਿਆ। ਪਹਿਲਾਂ ਤਾਂ ਘਰਦਿਆਂ 'ਤੇ ਡਾਊਟ ਹੋ ਜਾਂਦਾ ਸਿੱਧਾ ਵੀ ਅੰਦਰ ਬੰਦਾ ਕਿਵੇਂ ਐਂਟਰ ਹੋ ਜਾਊਗਾ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ। ਤੇ ਉਸ ਤੋਂ ਬਾਅਦ ਜਵਾਕ ਤਾਂ ਕੁਛ ਕਰ ਨਹੀਂ ਸਕਦੇ, ਜਵਾਕ ਤਾਂ ਨਿੱਕੇ, ਉਹ ਤਾਂ ਹਜੇ ਵੀ ਸੁੱਤੇ ਪਏ ਸੀਗੇ। ਇਹ ਤੋਂ ਬਾਅਦ ਪੁਲਿਸ ਅਗਲੇ ਦਿਨ ਜਾਂਚ ਸ਼ੁਰੂ ਕਰ ਦਿੰਦੀ ਆ ਆਪਦੀ ਜਾਂਚ ਸ਼ੁਰੂ। ਜੋ ਪਹਿਲਾਂ ਮਤਲਬ ਵੀ ਜਿਹੜਾ ਫਰੋਲਦੀ ਆ ਬੈਕਗਰਾਉਂਡ ਸ਼ਾਮਾ ਦਾ, ਆਣ ਪਿੰਡ ਵਾਲਿਆਂ ਤੋਂ ਪੁੱਛਦੀ ਹੈ ਕਿ ਫਰਦਖੇੜੀ ਦੇ ਪਿੰਡ ਵਾਲਿਆਂ ਤੋਂ ਪੁੱਛਦੀ ਹੈ ਕਿ ਵੀ ਸ਼ਾਮਾ ਦਾ ਕਰੈਕਟਰ ਕਿਹੋ ਜਿਹਾ ਸੀ, ਸ਼ਾਮਾ ਕਿਹੋ ਜਿਹੀ ਸੀ, ਮੁਕੇਸ਼ ਕਿਹੋ ਜਿਹਾ ਸੀਗਾ। ਤੇ ਉਹਨਾਂ ਨੂੰ ਪਤਾ ਲੱਗਦਾ ਪੁਲਿਸ ਵਾਲਿਆਂ ਨੂੰ, ਜਿਹੜੀ ਸ਼ਾਮਾ ਸੀਗੀ ਉਹਦਾ ਚੱਕਰ ਚੱਲਦਾ ਸੀ ਇੱਕ ਬੰਦੇ ਨਾਲ, ਉਹ ਚੱਕਰ ਚੱਲਦਾ ਸੀਗਾ ਰਾਹੁਲ ਨਾਲ। ਰਾਹੁਲ ਉਸੇ ਪਿੰਡ ਦਾ ਮੁੰਡਾ ਸੀਗਾ। ਤੇ ਉਸ ਤੋਂ ਬਾਅਦ ਫਿਰ ਉਹ ਪਤਾ ਕਰਦੇ ਹੈਗੇ ਵੀ ਕਿ ਰਾਹੁਲ ਮਤਲਬ ਵੀ ਇੱਕ ਵੈਲਨਟਾਈਨ ਡੇ ਦਿਨ ਆਉਣਾ ਸੀਗਾ 14 ਫਰਵਰੀ ਦਾ, ਉਸ ਤੋਂ ਪਹਿਲਾਂ ਪਹਿਲਾਂ ਇੱਕ ਕਾਂਡ ਹੋ ਗਿਆ, ਮਤਲਬ ਵੀ ਕਤਲ ਹੋ ਗਿਆ। ਤੇ ਤਾਂ ਕਰਕੇ ਜਿਹੜਾ ਰਾਹੁਲ 'ਤੇ ਸਿੱਧਾ ਸ਼ੱਕ ਜਾਂਦਾ ਸੀਗਾ ਪੁਲਿਸ 'ਤੇ। ਪੁਲਿਸ ਫਿਰ ਰਾਹੁਲ ਨੂੰ ਚੱਕ ਲਿਆਉਂਦੀ ਹੈਗੀ। ਪਹਿਲਾਂ ਤਾਂ ਰਾਹੁਲ ਮੰਨਦਾ ਨਹੀਂ, ਫਿਰ ਉਹ ਸਾਰਾ ਕੁਝ ਦੱਸ ਦਿੰਦਾ ਗਾ। ਉਹ ਕਹਿੰਦਾ ਹਾਂ ਵੀ ਜਿਹੜਾ ਕਤਲ ਕੀਤਾ ਉਹ ਅਸੀਂ ਹੀ ਕੀਤਾ, ਮੇਰੇ ਨਾਲ ਇੱਕ ਬੰਦਾ ਹੋਰ ਸੀ ਜਿਹਦਾ ਨਾਮ ਸੀਗਾ ਸੁਨੀਲ, ਰਾਹੁਲ ਦਾ ਦੋਸਤ। ਇਹ ਕਹਾਣੀ ਸ਼ੁਰੂ ਹੁੰਦੀ ਹੈ ਕਿ 12 ਸਾਲ ਪਹਿਲਾਂ, ਇਹ ਕਤਲ ਤੋਂ 12 ਸਾਲ ਪਹਿਲਾਂ ਜਦੋਂ ਸ਼ਾਮਾ ਦਾ ਵਿਆਹ ਹੋਇਆ ਸੀਗਾ। ਤੇ ਉਹ ਨਾ ਇੱਕ ਜਿਹੜਾ ਮਤਲਬ ਰਾਹੁਲ ਸੀਗਾ, ਉਹਦੀ ਉਮਰ ਸਿਰਫ ਤੇ ਸਿਰਫ 6 ਸਾਲ ਦੀ ਸੀਗੀ। ਜਿਵੇਂ ਆਪਣੇ ਪਿੰਡਾਂ 'ਚ ਫਿਰਦੀ ਹੁੰਦੇ ਆ ਕਿ ਬਿਨਾਂ ਕੱਪੜਿਆਂ ਤੋਂ ਜਵਾਕ ਤੁਰੇ ਫਿਰਦੇ ਹੈਗੇ, ਉੱਦਾਂ ਰਾਹੁਲ ਵੀ ਇੱਦਾਂ ਬਿਨਾਂ ਕੱਪੜਿਆਂ ਤੋਂ ਤੁਰਿਆ ਫਿਰਦਾ ਸੀਗਾ। ਤੇ ਜਿਹੜਾ ਰਾਹੁਲ ਦਾ ਤੇ ਸ਼ਾਮਾ ਦਾ ਘਰ ਆਹਮਣੋ ਸਾਹਮਣੇ ਸੀਗਾ, ਤੇ ਰਾਹੁਲ ਸ਼ਾਮਾ ਉਹਨਾਂ ਦੇ ਘਰੇ ਵੀ ਚਲਾ ਜਾਂਦਾ ਸੀਗਾ ਨੰਗਾ।
ਅਤੇ ਉਸ ਤੋਂ ਬਾਅਦ ਫਿਰ ਇੱਦਾਂ ਦਾ ਕਰਦੇ ਕਰਦੇ ਜਦੋਂ ਮੈਂ ਜਿਵੇਂ ਉਹਦੀ ਉਮਰ ਵੱਧਦੀ ਗਈ ਰਾਹੁਲ ਦੀ, ਉਵੇਂ ਉਵੇਂ ਬਸ ਇਹਦੇ ਖੁੱਲ੍ਹਦਾ ਗਿਆ, ਜ਼ਿਆਦਾ ਖੁੱਲ੍ਹਦਾ ਗਿਆ। ਇੱਕ ਉਹਨੂੰ ਸ਼ਾਮਾ ਬਹੁਤ ਸੋਹਣੀ ਲੱਗਦੀ ਸੀਗੀ। ਸ਼ਾਮਾ ਮੈਂ ਦੇਖਣ 'ਚ ਵੀ ਬਹੁਤ ਸੋਹਣੀ ਸੀਗੀ, ਸਾਰੇ ਪਿੰਡ 'ਚ ਸੋਹਣੀ ਜਨਾਨੀ ਸੀਗੀ ਸ਼ਾਮਾ। ਅਤੇ ਜਦੋਂ ਰਾਹੁਲ 12 ਸਾਲ ਦਾ ਹੋ ਗਿਆ, ਸੋਰੀ 13 ਸਾਲ ਦਾ, ਰਾਹੁਲ ਦੀ ਉਮਰ 13 ਸਾਲ ਦੀ ਸੀਗੀ ਜਦੋਂ ਉਹ ਸ਼ਾਮਾ ਦੇ ਘਰੇ ਜਾਂਦਾ ਗਾ, ਉਹ ਦੇਖਦਾ ਗਾ ਜਿਹੜੀ ਸ਼ਾਮਾ ਸੀਗੀ ਉਹ ਵਿਹੜੇ 'ਚ ਨਹਾਈ ਜਾਂਦੀ ਸੀਗੀ। ਇਹ ਸਭ ਦੇਖ ਕੇ ਮਤਲਬ ਵੀ ਉਹਦੇ ਵਿੱਚ ਕੁਛ ਨਾ ਕੁਛ ਹੋਣ ਲੱਗ ਗਿਆ ਰਾਹੁਲ ਦੇ ਅੰਦਰ, ਅਤੇ ਉਹ ਸ਼ਰਮ ਮਤਲਬ ਵੀ ਸ਼ਰਮਾ ਕੇ ਕਮਰੇ 'ਚ ਵੜ ਗਿਆ। ਪਰ ਇੱਥੇ ਜਿਹੜੀ ਸ਼ਾਮਾ, ਉਹਨੂੰ ਵੀ ਪਤਾ ਲੱਗ ਗਿਆ ਸੀ ਮੈਨੂੰ ਰਾਹੁਲ ਦੇਖੀ ਜਾਂਦਾ ਗਾ, ਪਰ ਉਹ ਮਤਲਬ ਵੀ ਉਹਨੇ ਨਾ ਨਹਾਉਣਾ ਬੰਦ ਨਹੀਂ ਕੀਤਾ, ਉੱਦਾਂ ਹੀ ਮਤਲਬ ਨਹਾਈ ਗਈ। ਅਤੇ ਉਹਨੂੰ ਐਂ ਪਤਾ ਲੱਗਦਾ ਸੀ ਮੈਨੂੰ ਰਾਹੁਲ ਦੇਖੀ ਜਾਂਦਾ ਗਾ। ਉਹਨੂੰ ਸ਼ਾਮਾ ਨੂੰ ਉੱਦਾਂ ਹੀ ਸੀਗਾ ਵੀ ਕੋਈ ਜਿਵੇਂ ਪਹਿਲਾਂ ਬੱਚਿਆਂ ਵਾਂਗੂ ਸਾਡੇ ਘਰੇ ਨੰਗਾ ਫਿਰਦਾ ਰਹਿੰਦਾ ਸੀਗਾ, ਤਾਂ ਕਰਕੇ ਵੀ ਉੱਦਾਂ ਹੀ ਇਹਦੀ ਮੱਤ ਉਹੋ ਜਿਹੀ ਹੋਣੀ ਹੈਗੀ ਹਜੇ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਰਾਹੁਲ ਦੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ। ਅਤੇ ਉਸ ਤੋਂ ਬਾਅਦ ਜਿਹੜੀ ਮਤਲਬ ਰਾਹੁਲ ਦੇ ਦਿਮਾਗ 'ਚ ਇਕੱਲੀ ਸ਼ਾਮਾ ਦੀ ਤਸਵੀਰ ਛਪ ਗਈ। ਬਹੁਤ ਪਸੰਦ ਕਰਨ ਲੱਗ ਗਿਆ ਸ਼ਾਮਾ ਨੂੰ ਉਹ। ਹਰ ਰੋਜ਼ ਕਦੇ ਨਾ ਕਦੇ ਉਹਨਾਂ ਦੇ ਘਰੇ ਰਹਿਣਾ, ਉਹਨੂੰ ਦੇਖਦੇ ਰਹਿਣਾ ਸ਼ਾਮਾ ਨੂੰ। ਅਤੇ ਹੁਣ ਜਿਵੇਂ ਜਿਵੇਂ ਰਾਹੁਲ ਵੱਡਾ ਹੁੰਦਾ ਗਿਆ, 13 17 ਸਾਲ ਦੀ ਉਮਰ ਹੋ ਗਈ ਰਾਹੁਲ ਦੀ ਅਤੇ ਸ਼ਾਮਾ ਦੇ 32 ਸਾਲ ਦੀ ਹੋ ਗਈ ਸ਼ਾਮਾ। ਅਤੇ ਹੁਣ ਇੱਕ ਦਿਨ ਆਉਂਦਾ ਗਾ, ਉਹ ਦਿਨ ਆਉਂਦਾ ਜਦੋਂ ਜਿਹੜਾ ਮੁਕੇਸ਼ ਸੀਗਾ, ਜਿਹਦੇ ਜ਼ਿਮੀਂਦਾਰ ਦੇ ਘਰੇ ਕੰਮ ਕਰਦਾ ਸੀਗਾ, ਉਹ ਉਹਨੂੰ ਕਿਤੇ ਕੰਮ ਭੇਜ ਦਿੰਦਾ ਗਾ, ਅਤੇ ਇੱਕ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉਹਨੇ ਜਿਹੜਾ ਮਤਲਬ ਵੀ ਉਹ ਦੇ ਤਾ ਖੇਤ ਰਹਿਣ ਨੂੰ, ਦੋ ਕਮਰੇ ਪਾ ਤੇ ਜ਼ਿਮੀਂਦਾਰ ਨੇ ਮੁਕੇਸ਼ ਨੂੰ, ਅਤੇ ਉਹ ਜਿਹੜਾ ਮੁਕੇਸ਼ ਆਪਦੀ ਫੈਮਿਲੀ ਨੂੰ ਲੈ ਕੇ, ਸ਼ਾਮਾ ਨੂੰ ਅਤੇ ਆਪਦੇ ਬੱਚਿਆਂ ਨੂੰ ਲੈ ਕੇ ਉਹ ਤਾਂ ਖੇਤ ਰਹਿਣ ਲੱਗ ਗਿਆ ਸੀਗਾ। ਤਾਂ ਕਰਕੇ ਇਹਨਾਂ ਦਾ ਮਿਲਣਾ ਜੁਲਣਾ ਵੀ ਘੱਟ ਹੋ ਗਿਆ ਸੀਗਾ ਰਾਹੁਲ ਦਾ ਅਤੇ ਸ਼ਾਮਾ ਦਾ। ਹੁਣ ਇੱਕ ਦਿਨ ਆਉਂਦਾ ਗਾ ਜਦੋਂ ਰਾਹੁਲ ਨੂੰ ਪਤਾ ਲੱਗਦਾ ਵੀ ਜਿਹੜਾ ਮੁਕੇਸ਼ ਆ ਉਹ ਕਿਸੇ ਕੰਮ ਕਰਕੇ ਬਾਹਰ ਗਿਆ ਹੋਇਆ ਹੈਗਾ, ਅਤੇ ਉਹ ਸ਼ਾਮਾ ਦੇ ਘਰੇ ਜਾਂਦਾ ਗਾ। ਅਤੇ ਜਦੋਂ ਸ਼ਾਮਾ ਨੂੰ ਦੇਖਦੀ ਆ ਉਹਨੂੰ ਵੀ, ਉਹਨੂੰ ਪੁੱਛਦੀ ਆ ਵੀ ਇੰਨੇ ਟਾਈਮ ਬਾਅਦ ਗੇੜਾ ਮਾਰਿਆ, ਵੀ ਕਿੱਥੇ ਰਹਿਣ ਲੱਗ ਗਿਆ। ਅਤੇ ਰਾਹੁਲ ਨੇ ਕੁਛ ਨਹੀਂ ਸੋਚਿਆ, ਹੱਥ ਫੜ ਲਿਆ ਸ਼ਾਮਾ ਦਾ, ਬਾਂਹ ਫੜ ਕੇ ਆਪਦੇ ਵੱਲ ਖਿੱਚ ਲਿਆ ਅਤੇ ਬਿਨਾਂ ਕੁਛ ਸੋਚੇ ਸਮਝੇ ਉਹਨੂੰ ਜਿਹੜਾ ਕੁਝ ਆਪਦੇ ਮਨ ਦੀ ਉਹ ਸੀਗੀ ਇੱਛਾ, ਉਹ ਸਾਰੀ ਦੱਸਤੀ ਸ਼ਾਮਾ ਨੂੰ। ਹੁਣ ਇੱਥੇ ਸ਼ਾਮਾ ਵੀ ਅੰਦਰੋਂ ਅੰਦਰੀ ਦਾ ਰਾਹੁਲ ਨੂੰ ਪਸੰਦ ਕਰਦੀ ਸੀਗੀ, ਪਰ ਉਹ ਬਾਹਰੋਂ ਮਤਲਬ ਵੀ ਉਹਨੂੰ ਨਾ ਨੁੱਕਰ ਜਿਹੀ ਕਰਨ ਲੱਗ ਗਈ। ਉਹਨੇ ਪਰ ਹਟਿਆ ਹੀ ਨਹੀਂ ਰਾਹੁਲ, ਫੋਰਸ ਕਰਨ ਲੱਗ ਗਿਆ। ਫੋਰਸ ਕਰਦੇ ਕਰਦੇ ਸ਼ਾਮਾ ਨੂੰ ਉਹਨੇ ਮਨਾ ਲਿਆ ਸੀਗਾ। ਅਤੇ ਉਹਨੂੰ ਇੱਕ ਸ਼ਾਮਾ ਨੂੰ ਇਹ ਵੀ ਗੱਲ ਪਤਾ ਸੀ ਮੇਰਾ ਘਰ ਵਾਲਾ ਹੁਣ 3 ਦਿਨ ਬਾਹਰ ਆਗਾ, ਵੀ ਘਰੇ ਕੋਈ ਹੋਣਾ ਨਹੀਂ ਗਾ, ਅਤੇ ਤਾਂ ਕਰਕੇ ਉਹਨੇ ਹਾਂ ਕਰਤੀ ਰਾਹੁਲ ਨੂੰ। ਅਤੇ ਹਾਂ ਕਰਨ ਤੋਂ ਬਾਅਦ ਇਹਨਾਂ ਦੇ ਉਸੇ ਟਾਈਮ ਸੰਬੰਧ ਬਣ ਗਏ, ਸਰੀਰਕ ਸੰਬੰਧ ਬਣ ਗਏ ਰਾਹੁਲ ਦੇ ਅਤੇ ਸ਼ਾਮਾ ਦੇ। ਅਤੇ ਸ਼ਾਮਾ ਦਾ ਜਿਹੜਾ ਰਾਹੁਲ ਸੀਗਾ, ਉਹਦਾ ਤਾਂ ਮਤਲਬ ਵੀ ਪਹਿਲੀ ਵਾਰ ਹੋਇਆ ਜਿਹੜਾ ਸੰਬੰਧ ਬਣਾਏ ਸੀਗੇ ਐਡੀ ਵੱਡੀ ਔਰਤ ਨਾਲ, 32 ਸਾਲ ਦੀ ਔਰਤ ਨਾਲ, ਅਤੇ ਉਹਨੂੰ ਰਾਹੁਲ ਨੂੰ ਤਾਂ ਆਦਤ ਪੈ ਗਈ ਸ਼ਾਮਾ ਦੀ। ਅਤੇ ਇੱਕ ਮਤਲਬ ਵੀ ਰਾਹੁਲ ਸ਼ਾਮਾ ਨੂੰ ਵੀ ਇਹੋ ਜਿਹਾ ਸੁੱਖ ਨਹੀਂ ਮਿਲਿਆ ਸੀਗਾ ਕਿਸੇ ਤੋਂ।
ਜੋ ਉਹਨੇ ਰਾਹੁਲ ਤੋਂ ਮਿਲਿਆ ਸੀਗਾ। ਰਾਹੁਲ ਨੌਜਵਾਨ ਸੀਗਾ, ਹੱਟਾ ਕੱਟਾ ਸੀਗਾ, ਤਾਂ ਕਰਕੇ ਸ਼ਾਮਾ ਨੂੰ ਵੀ ਆਦਤ ਪੈ ਗਈ ਰਾਹੁਲ ਦੀ ਅਤੇ ਰਾਹੁਲ ਨੂੰ ਵੀ ਸ਼ਾਮਾ ਦੀ ਆਦਤ ਪੈ ਗਈ ਸੀਗੀ। ਹੁਣ ਇਹ ਮਤਲਬ ਵੀ ਜਦੋਂ ਮੁਕੇਸ਼ ਘਰੋਂ ਬਾਹਰ ਰਹਿਣ ਲੱਗ ਗਿਆ, ਉਦੋਂ ਨਾਲ ਦੀ ਨਾਲ ਇਹਨਾਂ ਨੇ ਮਿਲਣਾ, ਸੰਬੰਧ ਬਣਾਉਣੇ ਅਤੇ ਇੱਦਾਂ ਚੱਲਦਾ ਚੱਲਦਾ ਗਿਆ। ਹੁਣ ਦਿਨ ਆਉਂਦਾ ਗਾ 12 ਫਰਵਰੀ ਦਾ। 14 ਫਰਵਰੀ ਨੂੰ ਇਹਨਾਂ ਨੇ ਇੱਕ ਪਲਾਨ ਬਣਾਇਆ ਸੀਗਾ ਵੀ ਵੈਲਨਟਾਈਨ ਦਾ ਦਿਨ ਹੁੰਦਾ ਗਾ 14 ਫਰਵਰੀ ਦਾ, ਤਾਂ ਕਰਕੇ ਰਾਹੁਲ ਨੇ ਉਹ ਤੋਂ ਸ਼ਾਮਾ ਤੋਂ ਇੱਕ ਵਾਅਦਾ ਮੰਗਿਆ ਸੀਗਾ। ਵਾਅਦਾ ਇਹ ਮੰਗਿਆ ਸੀਗਾ ਵੀ ਜਿਹੜੀ 14 ਫਰਵਰੀ ਦੀ ਰਾਤ ਹੋਊਗੀ, ਉਹ ਦੋਵੇਂ ਇਕੱਠੇ ਮਨਾਉਣਗੇ ਸਾਰੀ ਰਾਤ। ਉਹ ਕਹਿੰਦਾ, ਰਾਹੁਲ ਕਹਿੰਦਾ, ਮੈਂ ਸਾਰੀ ਰਾਤ ਤੇਰੇ ਕੋਲ ਹੀ ਰਹਿਣਾ, ਮੈਨੂੰ ਵਾਅਦਾ ਕਰ। ਸ਼ਾਮਾ ਵਾਅਦਾ ਵੀ ਕਰ ਦਿੰਦੀ ਹੈ ਵੀ ਹਾਂ, ਆਪਾਂ ਦੋਵੇਂ ਹੀ ਹੋਵਾਂਗੇ ਸਾਰੀ ਰਾਤ ਅਤੇ ਸਾਰੀ ਰਾਤ ਸੰਬੰਧ ਬਣਾਵਾਂਗੇ। ਉਸ ਤੋਂ ਬਾਅਦ ਪਰ ਉਹਨਾਂ ਦੇ ਜਿਹੜਾ ਮਤਲਬ ਵੀ ਰਾਹ ਦਾ ਰੋੜਾ ਬਣ ਰਿਹਾ ਸੀਗਾ, ਉਹ ਬਣ ਰਿਹਾ ਸੀਗਾ ਉਹ ਪਤੀ ਉਹਦਾ ਮੁਕੇਸ਼। ਹੁਣ ਰਾਹੁਲ ਦਾ ਜਿਹੜਾ ਮਤਲਬ ਵੀ ਪੂਰਾ ਇੱਕ ਉਹਦੀ ਰਾਹੁਲ ਦੀਆਂ ਗਰਲਫਰੈਂਡਾਂ ਵੀ ਸੀਗੀਆਂ, ਪਰ ਉਹ ਉਹਨਾਂ ਕੁੜੀਆਂ ਨਾਲੋਂ ਵੱਧ ਮਤਲਬ ਵੀ ਜਿਹਨੂੰ ਚਾਹੁੰਦਾ ਸੀ ਉਹ ਸ਼ਾਮਾ ਸੀਗੀ। ਸ਼ਾਮਾ ਬਿਨਾਂ ਰਹਿ ਹੀ ਨਹੀਂ ਸਕਦਾ ਸੀਗਾ ਰਾਹੁਲ। ਅਤੇ ਉਸ ਤੋਂ ਬਾਅਦ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਰਾਹ ਦਾ ਰੋੜਾ ਜਿਹੜਾ ਬਣ ਰਿਹਾ, ਉਹ ਮੁਕੇਸ਼ ਰੋੜਾ ਬਣ ਰਿਹਾ ਹੈਗਾ। ਅਤੇ ਉਹ ਰਾਹੁਲ ਸ਼ਾਮਾ ਨੂੰ ਫੋਨ ਕਰਕੇ ਕਹਿੰਦਾ ਗਾ ਵੀ ਹੁਣ ਤੂੰ ਦੱਸ, ਮੈਂ ਤੇਰੇ ਘਰ ਵਾਲੇ ਨੂੰ ਮਾਰਨ ਜਾ ਰਿਹਾ ਗਾ, ਵੀ ਤੂੰ ਮੇਰਾ ਸਾਥ ਦੇਵੇਂਗੀ ਜਾਂ ਨਹੀਂ ਦੇਵੇਂਗੀ? ਅਤੇ ਇਸ ਤੋਂ ਬਾਅਦ ਸ਼ਾਮਾ ਕਹਿੰਦੀ ਮੈਂ ਸੋਚ ਕੇ ਦੱਸਦੀ ਹਾਂ। ਸੋਚਣ ਤੋਂ ਬਾਅਦ ਉਹ ਕਹਿੰਦੀ ਹਾਂ, ਮੈਂ ਤੇਰਾ ਸਾਥ ਦਊਂਗੀ। ਉਸ ਤੋਂ ਬਾਅਦ ਫਿਰ ਉਹ ਇੱਕ ਦਿਨ ਪਲਾਨ ਬਣਾਉਂਦੇ ਹੈਗੇ, ਜਵਾਕ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੇ ਹੈਗੇ ਅਤੇ ਰਾਹੁਲ ਆਪਦੇ ਦੋਸਤ ਸੁਨੀਲ ਨੂੰ ਨਾਲ ਲੈ ਕੇ ਚਲਾ ਜਾਂਦਾ ਗਾ ਸ਼ਾਮਾ ਦੇ ਘਰ ਬਾਰ ਮੂਹਰੇ। ਅਤੇ ਜਦੋਂ ਸ਼ਾਮਾ ਨੂੰ ਪਤਾ ਲੱਗ ਗਿਆ ਵੀ ਉਹਦੇ ਜਵਾਕ ਸੁੱਤੇ ਪਏ ਹੈਗੇ ਅਤੇ ਉਹਦਾ ਜਿਹੜਾ ਘਰ ਵਾਲਾ ਮੁਕੇਸ਼ ਆ ਉਹ ਵੀ ਸੌਂ ਗਿਆ ਹੁਣ, ਅਤੇ ਉਹ ਰਾਹੁਲ ਨੂੰ ਅੰਦਰ ਬੁਲਾਉਂਦੀ ਹੈਗੀ। ਅੰਦਰ ਬੁਲਾ ਕੇ ਉਹਦਾ ਜਿੱਥੇ ਉਹ ਪਿਆ ਸੀਗਾ ਮੁਕੇਸ਼, ਉਹਦਾ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੂੰ ਅੰਦਰ ਵਾੜ ਦਿੰਦੀ ਹੈਗੀ। ਹੁਣ ਇੱਥੇ ਜਿਹੜਾ ਸੁਨੀਲ ਸੀਗਾ, ਉਹ ਉਹਦਾ ਮਤਲਬ ਵੀ ਸਿਰਹਾਣੇ ਨਾਲ ਮੂੰਹ ਘੁੱਟ ਦਿੰਦਾ ਗਾ, ਸਾਹ ਘੁੱਟ ਦਿੰਦਾ ਗਾ, ਅਤੇ ਜਿਹੜਾ ਮਤਲਬ ਵੀ ਰਾਹੁਲ ਆ ਉਹ ਚਾਕੂ ਕੱਢ ਲੈਂਦਾ ਗਾ। ਹੁਣ ਇੱਥੇ ਮੁਕੇਸ਼ ਦੀ ਅੱਖ ਖੁੱਲ੍ਹ ਗਈ ਸੀਗੀ, ਤਾਂ ਕਰਕੇ ਜਦੋਂ ਉਹਨੇ ਮਤਲਬ ਵੀ ਉਹਨੂੰ ਅਚਾਨਕ ਆਇਆ ਹੋ ਗਿਆ ਵੀ ਮੇਰੇ ਨਾਲ ਕੀ ਹੋ ਗਿਆ ਮੁਕੇਸ਼ ਨੂੰ, ਅਤੇ ਅਚਾਨਕ ਉਹਨੇ ਦੰਦੀ ਵੱਢੀ ਸੁਨੀਲ ਦੀ ਉਂਗਲ 'ਤੇ। ਉਹ ਜਿਹੜੀ ਉਂਗਲ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਮਤਲਬ ਵੀ ਉੱਥੇ ਵਾਰਦਾਤ ਦੀ ਜਗ੍ਹਾ ਤੋਂ ਮਿਲੀ ਸੀ, ਉਹ ਮਿਲੀ ਸੀ ਸੁਨੀਲ ਦੀ, ਸੁਨੀਲ ਦੀ ਉਂਗਲ ਸੀਗੀ ਉਹ। ਅਤੇ ਉਸ ਤੋਂ ਬਾਅਦ ਜਦੋਂ ਉਹ ਉਂਗਲ 'ਤੇ ਦੰਦੀ ਵੱਢਦਾ ਅਤੇ ਰਾਹੁਲ ਨਾਲ ਦੀ ਨਾਲ ਚਾਕੂ ਕੱਢ ਕੇ ਉਹਦਾ ਗਲਾ ਵੱਢ ਦਿੰਦਾ ਹੈਗਾ ਮੁਕੇਸ਼ ਦਾ। ਉਸ ਤੋਂ ਬਾਅਦ ਗਲਾ ਵੱਢ ਕੇ ਉਸ ਤੋਂ ਬਾਅਦ ਮਤਲਬ ਵੀ ਬਾਹਰੋਂ ਫੇਰ ਉਵੇਂ ਕੁੰਡਾ ਲਾ ਕੇ ਉਹ ਆਪਦੇ ਪਿੰਡ ਆ ਜਾਂਦੇ ਹੈਗੇ ਫਰਦਖੇੜੀ। ਸੁਨੀਲ ਵੀ ਫਰਦਖੇੜੀ ਦਾ ਸੀਗਾ, ਰਾਹੁਲ ਵੀ ਫਰਦਖੇੜੀ ਦਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਉਹੀ ਮਤਲਬ ਨੌਟੰਕੀ ਕਰਦੀ ਹੈਗੀ ਦੂਜਾ ਸ਼ਾਮਾ, ਜਦੋਂ ਸੁਬਾਹ ਦੇਖਦੀ ਹੈਗੀ 2-3 ਵਜੇ, ਮਤਲਬ ਵੀ ਰੌਲਾ ਪਾਉਂਦੀ ਹੈਗੀ, ਰੋਂਦੀ ਹੈ ਉੱਚੀ ਉੱਚੀ। ਉਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੁੰਦੇ ਆ, ਫਿਰ ਪੁਲਿਸ ਆਉਂਦੀ ਹੈਗੀ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਰਾਹੁਲ ਵੀ ਫੜਿਆ ਗਿਆ ਸੀਗਾ, ਸ਼ਾਮਾ ਨੂੰ ਵੀ ਪੁਲਿਸ ਚੱਕ ਲਿਆਉਂਦੀ ਹੈਗੀ ਅਤੇ ਜਿਹੜਾ ਸੁਨੀਲ ਸੀਗਾ ਉਹਨੂੰ ਵੀ ਫੜ ਲੈਂਦੀ ਹੈਗੀ ਪੁਲਿਸ। ਹੁਣ ਤਿੰਨਾਂ ਨੂੰ ਮਤਲਬ ਵੀ ਚੰਗੀ ਸਜ਼ਾ ਹੋ ਰਹੀ ਹੈਗੀ। ਅਤੇ ਹੁਣ ਉਹੀ ਗੱਲ ਆ ਵੀ ਮਤਲਬ ਵੀ ਬੰਦਾ ਕੀ ਕੁਛ ਕਰ ਸਕਦਾ ਇੱਕ ਹਵਸ ਖਾਤਰ, ਆਪਦੀ ਖਾਤਰ।
ਇਹ ਉਹ ਘਰ ਵਾਲੀ ਜਿਹਨੇ ਆਪਦਾ ਘਰ ਵਾਲੇ ਨੂੰ ਮਰਵਾਤਾ ਤੇ ਉਹ ਬੱਚਿਆਂ ਬਾਰੇ ਨਹੀਂ ਸੋਚਿਆ, ਨਿੱਕੇ ਨਿੱਕੇ ਬੱਚੇ ਸੀਗੇ ਸ਼ਾਮਾਂ ਦੇ, ਤੇ ਨਾਲੇ ਭੈਣ ਉਹਦੀ ਜ਼ਿੰਦਗੀ ਖਰਾਬ ਕੀਤੀ, ਬੱਚਿਆਂ ਦੀ ਜ਼ਿੰਦਗੀ ਖਰਾਬ ਕੀਤੀ, ਨਾਲੇ ਆਪਦੇ ਘਰ ਵਾਲੇ ਨੂੰ ਮਰਵਾਇਆ, ਨਾਲੇ ਰਾਹੁਲ ਦੀ ਜ਼ਿੰਦਗੀ ਖਰਾਬ ਹੋਈ, ਨਾਲੇ ਇੱਥੇ ਸੁਨੀਲ ਦੀ ਖਰਾਬ ਹੋਈ। ਇੱਥੇ ਹੁਣ ਚਾਰ ਪੰਜ ਜ਼ਿੰਦਗੀਆਂ ਬਰਬਾਦ ਹੋਊਗੀਆਂ ਸਿਰਫ ਤੇ ਸਿਰਫ ਇੱਕ ਹਵਸ ਕਰਕੇ। ਅੱਜ ਦੀ ਕਹਾਣੀ ਹੁੰਦੀ ਹੈ ਇੱਥੇ ਹੀ ਸਮਾਪਤ। ਆਪਦੇ ਬੱਚਿਆਂ ਦਾ ਧਿਆਨ ਰੱਖੋ ਤੇ ਇਹ ਜਿਹੀਆਂ ਗਲਤੀਆਂ ਤੁਸੀਂ ਤਾਂ ਨਾ ਹੀ ਕਰੋ। ਧੰਨਵਾਦ।